ਪੰਜ ਕਰੋੜ ਤੋਂ ਜ਼ਿਆਦਾ ਲੋਕਾਂ ਨਾਲ ਠੱਗੀ, ਪੰਤਾਲੀ ਹਜ਼ਾਰ ਕਰੋੜ ਦਾ ਘੋਟਾਲਾ, ਕਈ ਕਾਰੋਬਾਰ ਤੇ ਵਿਦੇਸ਼ਾਂ 'ਚ ਵੀ pearl group ਦਾ ਸਾਮਰਾਜ। ਕੁਝ ਇਸ ਤਰ੍ਹਾਂ ਦੀ ਹੀ ਸੀ pearl group ਦੇ ਮਾਲਕ nirmal singh bhangu ਦੀ ਜ਼ਿੰਦਗੀ, ਪਰ ਫਾਇਦਾ ਕੀ, ਮੌਤ ਤਾਂ ਜੇਲ੍ਹ 'ਚ ਹੀ ਹੋ ਗਈ। nirmal singh bhangu ਦਾ ਜ਼ਿਕਰ ਦੋ ਦਿਨਾਂ ਤੋਂ ਹੋ ਰਿਹਾ ਹੈ। ਦਰਅਸਲ pearl group ਦੇ ਮਾਲਕ ਤੇ ਪੰਤਾਲੀ ਹਜ਼ਾਰ ਕਰੋੜ ਦੇ ਘੋਟਾਲੇ ਦੇ ਮਾਸਟਰਮਾਈਂਡ ਭੰਗੂ ਦੀ ਦੋ ਦਿਨ ਪਹਿਲਾਂ ਹੀ ਸਿਹਤ ਵਿਗੜਨ ਦੇ ਚਲਦਿਆਂ tihar jail 'ਚ ਮੌਤ ਹੋ ਗਈ। ਉਸ ਨੂੰ ਜਨਵਰੀ ਦੋ ਹਜ਼ਾਰ ਸੋਲਾਂ 'ਚ cbi ਨੇ ਗ੍ਰਿਫਤਾਰ ਕੀਤਾ ਸੀ। ਉਸ ਨੇ ਪੰਜ ਕਰੋੜ ਤੋਂ ਜ਼ਿਆਦਾ ਲੋਕਾਂ ਨੂੰ ਪੈਸੇ ਡਬਲ ਦਾ ਲਾਲਚ ਦੇ ਕੇ ਹਜ਼ਾਰਾਂ ਕਰੋੜ ਰੁਪਏ ਠੱਗੇ ਤੇ ਫਿਰ ਉਹਨਾਂ ਪੈਸਿਆਂ ਨੂੰ ਵਿਦੇਸ਼ ਦੇ ਵਿੱਚ ਇਨਵੈਸਟ ਕੀਤਾ। ਭੰਗੂ ਨੇ ਉੱਨੀ ਸੌ ਅੱਸੀ 'ਚ ਪਰਲਸ ਗਰੁੱਪ ਨਾਂ ਦੀ ਕੰਪਨੀ ਬਣਾਈ, ਜਿਸ ਦੇ ਨਾਂ ਤੇ ਉੱਨੀ ਸੌ ਛਿਆਨਵੇਂ ਤੱਕ ਕਰੋੜਾਂ ਰੁਪਏ ਠੱਗੇ। ਕੰਪਨੀ ਨੇ ਲੋਕਾਂ ਤੋਂ ਠੱਗੇ ਪੈਸਿਆਂ ਨਾਲ ਨਾ ਸਿਰਫ ਦੇਸ਼ ਸਗੋਂ ਵਿਦੇਸ਼ ਦੇ ਵਿੱਚ ਵੀ ਸਾਮਰਾਜ ਖੜਾ ਕਰ ਲਿਆ। ਇਹ ਮਾਮਲਾ cbi ਕੋਲ ਪਹੁੰਚਿਆ ਤਾਂ ਹੌਲੀ-ਹੌਲੀ ਸਾਰੀਆਂ ਪਰਤਾਂ ਖੁੱਲਦੀਆਂ ਗਈਆਂ। ਜਾਂਚ ਦੌਰਾਨ ਪਤਾ ਲੱਗਿਆ ਕਿ ਭੰਗੂ ਦੀ ਇਸ ਕੰਪਨੀ 'ਚ ਤੇਈ ਲੱਖ ਤੋਂ ਵੱਧ ਕਮਿਸ਼ਨ ਏਜੰਟ ਸ਼ਾਮਲ ਸਨ, ਜਿਨ੍ਹਾਂ 'ਚ ਸਤਾਰਾਂ ਸੌ ਤੋਂ ਜ਼ਿਆਦਾ ਸੀਨੀਅਰ ਲੈਵਲ ਦੇ ਫੀਲਡ ਅਫਸਰ ਵੀ ਸਨ, ਜੋ ਲੋਕਾਂ ਨੂੰ ਪੈਸੇ ਡਬਲ ਦਾ ਲਾਲਚ ਦੇ ਕੇ ਇਨਵੈਸਟ ਕਰਵਾ ਰਹੇ ਸਨ। cbi ਨੇ ਕਾਰਵਾਈ ਕੀਤੀ ਤੇ ਭੰਗੂ ਨੂੰ ਗ੍ਰਿਫਤਾਰ ਕਰ ਲਿਆ। ਉਧਰ ਇਸ ਮਾਮਲੇ ਦੀ ਗੰਭੀਰਤਾ ਨੂੰ ਦੇਖਦਿਆਂ ਮਈ ਦੋ ਹਜ਼ਾਰ ਤੇਈ 'ਚ punjab ਦੇ ਸੀਐਮ ਭਗਵੰਤ ਸਿੰਘ ਮਾਨ ਨੇ pearl group ਦੀ ਪ੍ਰਾਪਰਟੀ ਸੀਜ਼ ਕਰਨ ਦੀ ਕਾਨੂੰਨੀ ਪ੍ਰਕਿਰਿਆ ਸ਼ੁਰੂ ਕਰਵਾਈ। ਜਵਾਨੀ ਵੇਲੇ ਆਪਣੇ ਭਰਾ ਦੇ ਨਾਲ ਸਾਈਕਲ ਤੇ ਦੁੱਧ ਵੇਚਣ ਵਾਲੇ nirmal singh bhangu ਨੇ ਕਰੋੜਾਂ ਦਾ ਸਾਮਰਾਜ ਤਾਂ ਖੜਾ ਕਰ ਲਿਆ, ਪਰ ਫਾਇਦਾ ਕੀ ਹੋਇਆ? ਅੰਤਲੇ ਸਮੇਂ ਨਾ ਪਰਿਵਾਰ ਕੋਲ ਨਾ ਕੋਈ ਸਗਾ ਸੰਬੰਧੀ, ਮੌਤ ਤਾਂ ਜੇਲ੍ਹ 'ਚ ਹੀ ਹੋ ਗਈ। ਪੰਜ ਕਰੋੜ ਤੋਂ ਜ਼ਿਆਦਾ ਲੋਕਾਂ ਨਾਲ ਠੱਗੀ, ਪੰਤਾਲੀ ਹਜ਼ਾਰ ਕਰੋੜ ਦਾ ਘੋਟਾਲਾ, ਕਈ ਕਾਰੋਬਾਰ ਤੇ ਵਿਦੇਸ਼ਾਂ 'ਚ ਵੀ pearl group ਦਾ ਸਾਮਰਾਜ। ਕੁਝ ਇਸ ਤਰ੍ਹਾਂ ਦੀ ਹੀ ਸੀ pearl group ਦੇ ਮਾਲਕ nirmal singh bhangu ਦੀ ਜ਼ਿੰਦਗੀ, ਪਰ ਫਾਇਦਾ ਕੀ, ਮੌਤ ਤਾਂ ਜੇਲ੍ਹ 'ਚ ਹੀ ਹੋ ਗਈ। nirmal singh bhangu ਦਾ ਜ਼ਿਕਰ ਦੋ ਦਿਨਾਂ ਤੋਂ ਹੋ ਰਿਹਾ ਹੈ। ਦਰਅਸਲ pearl group ਦੇ ਮਾਲਕ ਤੇ ਪੰਤਾਲੀ ਹਜ਼ਾਰ ਕਰੋੜ ਦੇ ਘੋਟਾਲੇ ਦੇ ਮਾਸਟਰਮਾਈਂਡ ਭੰਗੂ ਦੀ ਦੋ ਦਿਨ ਪਹਿਲਾਂ ਹੀ ਸਿਹਤ ਵਿਗੜਨ ਦੇ ਚਲਦਿਆਂ tihar jail 'ਚ ਮੌਤ ਹੋ ਗਈ। ਉਸ ਨੂੰ ਜਨਵਰੀ ਦੋ ਹਜ਼ਾਰ ਸੋਲਾਂ 'ਚ cbi ਨੇ ਗ੍ਰਿਫਤਾਰ ਕੀਤਾ ਸੀ। ਉਸ ਨੇ ਪੰਜ ਕਰੋੜ ਤੋਂ ਜ਼ਿਆਦਾ ਲੋਕਾਂ ਨੂੰ ਪੈਸੇ ਡਬਲ ਦਾ ਲਾਲਚ ਦੇ ਕੇ ਹਜ਼ਾਰਾਂ ਕਰੋੜ ਰੁਪਏ ਠੱਗੇ ਤੇ ਫਿਰ ਉਹਨਾਂ ਪੈਸਿਆਂ ਨੂੰ ਵਿਦੇਸ਼ ਦੇ ਵਿੱਚ ਇਨਵੈਸਟ ਕੀਤਾ। ਭੰਗੂ ਨੇ ਉੱਨੀ ਸੌ ਅੱਸੀ 'ਚ ਪਰਲਸ ਗਰੁੱਪ ਨਾਂ ਦੀ ਕੰਪਨੀ ਬਣਾਈ, ਜਿਸ ਦੇ ਨਾਂ ਤੇ ਉੱਨੀ ਸੌ ਛਿਆਨਵੇਂ ਤੱਕ ਕਰੋੜਾਂ ਰੁਪਏ ਠੱਗੇ। ਕੰਪਨੀ ਨੇ ਲੋਕਾਂ ਤੋਂ ਠੱਗੇ ਪੈਸਿਆਂ ਨਾਲ ਨਾ ਸਿਰਫ ਦੇਸ਼ ਸਗੋਂ ਵਿਦੇਸ਼ ਦੇ ਵਿੱਚ ਵੀ ਸਾਮਰਾਜ ਖੜਾ ਕਰ ਲਿਆ। ਇਹ ਮਾਮਲਾ cbi ਕੋਲ ਪਹੁੰਚਿਆ ਤਾਂ ਹੌਲੀ-ਹੌਲੀ ਸਾਰੀਆਂ ਪਰਤਾਂ ਖੁੱਲਦੀਆਂ ਗਈਆਂ। ਜਾਂਚ ਦੌਰਾਨ ਪਤਾ ਲੱਗਿਆ ਕਿ ਭੰਗੂ ਦੀ ਇਸ ਕੰਪਨੀ 'ਚ ਤੇਈ ਲੱਖ ਤੋਂ ਵੱਧ ਕਮਿਸ਼ਨ ਏਜੰਟ ਸ਼ਾਮਲ ਸਨ, ਜਿਨ੍ਹਾਂ 'ਚ ਸਤਾਰਾਂ ਸੌ ਤੋਂ ਜ਼ਿਆਦਾ ਸੀਨੀਅਰ ਲੈਵਲ ਦੇ ਫੀਲਡ ਅਫਸਰ ਵੀ ਸਨ, ਜੋ ਲੋਕਾਂ ਨੂੰ ਪੈਸੇ ਡਬਲ ਦਾ ਲਾਲਚ ਦੇ ਕੇ ਇਨਵੈਸਟ ਕਰਵਾ ਰਹੇ ਸਨ। cbi ਨੇ ਕਾਰਵਾਈ ਕੀਤੀ ਤੇ ਭੰਗੂ ਨੂੰ ਗ੍ਰਿਫਤਾਰ ਕਰ ਲਿਆ। ਉਧਰ ਇਸ ਮਾਮਲੇ ਦੀ ਗੰਭੀਰਤਾ ਨੂੰ ਦੇਖਦਿਆਂ ਮਈ ਦੋ ਹਜ਼ਾਰ ਤੇਈ 'ਚ ਪੰਜਾਬ ਦੇ ਸੀਐਮ ਭਗਵੰਤ ਸਿੰਘ ਮਾਨ ਨੇ pearl group ਦੀ ਪ੍ਰਾਪਰਟੀ ਸੀਜ਼ ਕਰਨ ਦੀ ਕਾਨੂੰਨੀ ਪ੍ਰਕਿਰਿਆ ਸ਼ੁਰੂ ਕਰਵਾਈ। ਜਵਾਨੀ ਵੇਲੇ ਆਪਣੇ ਭਰਾ ਦੇ ਨਾਲ ਸਾਈਕਲ ਤੇ ਦੁੱਧ ਵੇਚਣ ਵਾਲੇ nirmal singh bhangu ਨੇ ਕਰੋੜਾਂ ਦਾ ਸਾਮਰਾਜ ਤਾਂ ਖੜਾ ਕਰ ਲਿਆ, ਪਰ ਫਾਇਦਾ ਕੀ ਹੋਇਆ? ਅੰਤਲੇ ਸਮੇਂ ਨਾ ਪਰਿਵਾਰ ਕੋਲ ਨਾ ਕੋਈ ਸਗਾ ਸੰਬੰਧੀ, ਮੌਤ ਤਾਂ ਜੇਲ੍ਹ 'ਚ ਹੀ ਹੋ ਗਈ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।